Simple renal cyst, ਕੀ ਤੁਹਾਡੇ ਵੀ ਅਲਟਰਾਸਾਊਂਡ ਦੇ ਵਿੱਚ ਇਹ ਲਿਖਿਆ ਆਇਆ ਹੈ? ਤਾਂ ਇਹ ਸਿੰਪਲ renal cyst ਕੀ ਹੁੰਦੀ ਹੈ ਤੇ ਇਸ ਦਾ ਕੀ ਕਰਨਾ ਚਾਹੀਦਾ ਹੈ, ਇਸ ਵੀਡੀਓ ਦੇ ਐਂਡ ਤੱਕ ਤੁਹਾਨੂੰ ਇਹ ਪਤਾ ਚੱਲ ਜਾਏਗਾ। Simple renal cyst ਇੱਕ ਸਿੰਪਲ ਪਾਣੀ ਦੀ ਗੰਢ ਹੁੰਦੀ ਹੈ, ਜਿਹੜੀ ਕਿ ਗੁਰਦਿਆਂ ਦੇ ਵਿੱਚ ਹੋ ਜਾਂਦੀ ਹੈ। ਇਹ ਕਿਸੇ ਵੀ ਖਤਰੇ ਵਾਲੀ ਗੰਢ ਨਹੀਂ ਹੁੰਦੀ ਹੈ, ਇਸ ਤੋਂ ਕੋਈ ਘਬਰਾਉਣਾ ਨਹੀਂ ਚਾਹੀਦਾ। ਜੇ ਇਸ ਦਾ ਸਾਈਜ਼ ਬਹੁਤ ਛੋਟਾ ਹੈ, ਕੁਝ ਐਮਐਮ ਦਾ ਹੈ, ਤਾਂ ਇਸ ਦਾ ਕੋਈ ਵੀ ਇਲਾਜ ਕਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਨਾ ਹੀ ਇਹਦੀ ਕੋਈ ਦਵਾਈ ਆਉਂਦੀ ਹੈ ਤੇ ਨਾ ਹੀ ਇਹਦਾ ਕੋਈ ਆਪਰੇਸ਼ਨ ਕਰਾਉਣ ਦੀ ਲੋੜ ਹੁੰਦੀ ਹੈ। ਅਗਰ ਇਹ ਬਹੁਤ ਜ਼ਿਆਦਾ ਵੱਡੀ ਹੈ, ਜਿਵੇਂ ਕਿ ਪੰਜ ਸੈਂਟੀਮੀਟਰ ਤੋਂ ਵੱਡੀ ਹੈ, ਜਾਂ ਫਿਰ ਇਹ ਦਰਦ ਕਰਨ ਲੱਗ ਗਈ ਹੈ, ਜਾਂ ਪਿਸ਼ਾਬ ਦੀ ਜਿਹੜੀ ਗੁਰਦੇ ਦੀ ਪਾਈਪ ਹੈ ਉਹਨੂੰ ਦਬਾਅ ਕਰ ਦਬਾਅ ਪਾ ਰਹੀ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਇਹ ਸਿਸਟ ਦਾ ਆਪਰੇਸ਼ਨ ਕੀਤਾ ਜਾਂਦਾ ਹੈ। ਅਦਰਵਾਈਜ਼ ਛੋਟੀ ਸਿਸਟ ਦਾ ਕੋਈ ਵੀ ਇਲਾਜ ਨਹੀਂ ਹੁੰਦਾ ਤੇ ਇਸ ਤੋਂ ਕੋਈ ਘਬਰਾਉਣਾ ਨਹੀਂ ਚਾਹੀਦਾ। Thank you.